ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੇ ਆਪਣੇ ਵਲੌਗ ਦਾ ਟੌਪਿਕ ਹੈਗਾ ਏ veere di wedding ਦੇ ਸੂਟ, ਜਿਹੜੇ ਮੈਂ ਆਪਣੇ ਬ੍ਰਦਰ ਦੀ ਮੈਰਿਜ ਤੇ ਸਟਿਚ ਕਰੇ ਸੀਗੇ। ਇਹ ਆਪਾਂ ਕੱਪੜਾ ਲੈ ਕੇ ਸਟਿਚ ਕਰੇ ਸੀਗੇ ਸੂਟ। ਇੱਕ ਜਾਗੋ ਦੀ ਆਊਟਫਿਟ ਆ ਤੇ ਇੱਕ ਹੈਗੀ ਆ ਜਿਹੜੀ ਆਪਾਂ ਬਰਾਤ ਤੇ ਵੀਅਰ ਕੀਤਾ ਸੀਗਾ। ਸੋ ਫਰਸਟ ਦੇ ਨਾਲ ਆਪਾਂ ਸਟਾਰਟ ਕਰਦੇ ਹਾਂ। ਸੋ ਇਹ ਮੈਂ ਲਿਆ ਸੀਗਾ ਫੈਬਰਿਕ ਮਾਰਕੀਟ ਤੋਂ। ਇਹਦੇ ਤੇ ਪੂਰੀ ਹੈਂਡ ਐਮਬ੍ਰੋਇਡਰੀ ਹੋਈ ਆ। ਆ ਦੇਖੋ, ਹੈਂਡ ਦੀ ਲੁੱਕ ਦਿੰਦੀ ਆ ਇਹ ਐਮਬ੍ਰੋਇਡਰੀ। ਆ ਰਹੀ ਆ? ਬਲਰ ਤਾਂ ਨਹੀਂ ਆ ਰਹੀ? ਹਾਂ, ਇਹ ਜਿਹੜੀ ਲੁੱਕ ਆ ਉਹ ਹੈਂਡ ਵਰਕ ਦੀ ਆ, ਬਟ ਇਹ ਹੈਂਡ ਵਰਕ ਨਹੀਂ ਹੈਗਾ, ਇਹ ਮਸ਼ੀਨ ਵਰਕ ਹੀ ਹੁੰਦਾ ਏ। ਪਰ ਇਹ ਜਿਹੜੀ ਲੁੱਕ ਆ ਉਹ ਹੈਂਡ ਵਰਕ ਦੀ ਲੁੱਕ ਦਿੰਦੀ ਹੈ। ਤੇ ਇਹਨੂੰ ਆਪਾਂ ਫੈਬਰਿਕ ਲੈ ਕੇ ਡਾਈ ਕਰਵਾਇਆ ਸੀਗਾ ਕਲਰ ਦੇ ਵਿੱਚ। ਤੇ ਇਹ ਹੈਗਾ ਸੀ ਗ੍ਰੀਨ ਕਲਰ ਆ ਇਹ। ਤੇ ਇਹਦੇ ਪੂਰੇ ਬਾਜੂ ਦੇ ਉੱਪਰ ਐਮਬ੍ਰੋਇਡਰੀ ਆਈ ਆ। ਆ ਦੇਖੋ, ਪੂਰੀ ਬਾਜੂ ਹੈ ਔਰ ਨੀਚੇ ਪੂਰਾ ਜਿਹੜਾ ਪੈਨਲ ਆ ਆਪਣਾ ਉਹ ਸਾਰਾ, ਇਹ ਸ਼ਾਰਟ ਚੋਲੀ ਹੈ ਇਹ, ਤੁਸੀਂ ਦੇਖ ਸਕਦੇ ਹੋ। ਆ ਰਹੀ ਹੈ ਪੂਰੀ? ਆ ਦੇਖੋ, ਇਹਦੇ ਨਾਲ ਆਪਾਂ ਕਲੀਆਂ ਵਾਲਾ ਜਿਹੜਾ ਉਹ ਲਹਿੰਗਾ ਹੈ ਉਹ ਬਣਾਇਆ ਹੈ। ਤੇ ਇਹ ਹੈ ਇਹਦਾ ਬੈਕ ਦਾ ਡਿਜ਼ਾਈਨ। ਬੈਕ ਦੇ ਉੱਪਰ ਵੀ ਪੂਰੀ ਬੂਟੀ ਹੈ, ਇਹ ਨਹੀਂ ਹੈਗਾ ਕਿ ਬੈਕ ਹੈ ਜਿਹੜੀ ਪਲੇਨ ਆ। ਇਹ 60 ਤੋਂ ਪਲੱਸ ਸੀਗਾ ਇਹਦਾ ਪਨਾ, ਜਿਹੜਾ ਇਹ ਫੈਬਰਿਕ ਸੀਗਾ ਆਪਣਾ, ਇਹਦਾ 60 ਤੋਂ ਪਲੱਸ ਸੀਗਾ ਪਨਾ। ਤੇ ਇਹ ਆਪਾਂ ਇੱਕ ਸੀਰਤ ਦਾ ਬਣਾਇਆ, ਇੱਕ ਮੇਰਾ, mother daughter theme ਦੇ ਅੰਡਰ ਆਪਾਂ ਬਣਾਏ ਸੀਗੇ ਦੋ ਸੂਟ। ਤੇ ਇਹ ਨੇ ਜੀ ਇਹਦੇ ਬਹੁਤ ਪਿਆਰੇ ਜਿਹੇ ਲਟਕਣ। ਤੇ ਫਰੰਟ ਤੇ ਵੀ ਜੇ ਹੁਣ ਇਹ ਆਪਾਂ ਹੈਂਡ ਐਮਬ੍ਰੋਇਡਰੀ ਕਾਰੀਗਰ ਤੋਂ ਕਰਵਾਉਂਦੇ ਤਾਂ ਇਹ ਬਹੁਤ ਜ਼ਿਆਦਾ ਮਹਿੰਗਾ ਪੈ ਜਾਣਾ ਸੀਗਾ ਆਪਾਂ ਨੂੰ, ਕਿਉਂਕਿ ਇੰਨੀ ਥਿਕ ਐਮਬ੍ਰੋਇਡਰੀ ਹੈ ਜਿਹੜੀ, ਹੈਂਡ ਦਾ ਵਰਕ ਆ, ਉਹ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਮਹਿੰਗਾ ਪੈਂਦਾ ਏ। ਸੋ ਆਪਾਂ ਇਹ ਫੈਬਰਿਕ ਲਿਆ ਸੀਗਾ 1000 ਰੁਪਏ ਮੀਟਰ। ਇਹ ਸਿਰਫ ਮਤਲਬ ਥੋੜਾ ਜਿਹਾ ਫੈਬਰਿਕ ਬਚਿਆ ਹੋਇਆ ਸੀ, ਆਪਾਂ ਥਾਨ ਚੋਂ ਨਹੀਂ ਕਟਵਾਇਆ ਸੀ ਤੇ ਮੈਨੂੰ ਇਦਾਂ ਹੀ ਪਸੰਦ ਆ ਗਿਆ ਸੀਗਾ, ਤਾਂ ਉਹਨਾਂ ਨੇ ਰੀਜ਼ਨੇਬਲ ਲਗਾਤਾ ਸੀ। ਵੈਸੇ ਇਹ ਥੋੜਾ ਮਹਿੰਗਾ ਸੀਗਾ ਕਿਉਂਕਿ ਪੀਸ ਸੀਗਾ। ਸੋ ਇਹਦੇ ਵਿੱਚ ਮੇਰਾ ਔਰ ਸੀਰਤ ਦਾ ਬਣ ਗਿਆ ਸੀਗਾ। ਸੋ ਇਹ ਦੇਖੋ ਕਿੰਨੀ ਪਿਆਰੇ ਕਲਰਸ ਨੇ, ਔਰ ਇਹਦੇ ਕਲਰਸ ਬਿਲਕੁਲ ਵੀ ਡਲ ਨਹੀਂ ਪਏ ਹੈਗੇ ਡਾਈ ਤੋਂ ਬਾਅਦ, ਇਹ ਐਜ਼ it is ਉਵੇਂ ਦਾ ਹੀ ਹੈ। ਤੇ ਹੁਣ ਮੈਂ ਦਿਖਾਉਂਦੀ ਹਾਂ ਤੁਹਾਨੂੰ ਇਹਦੇ ਨਾਲ ਦਾ ਲਹਿੰਗਾ। ਇਹ ਸੀ ਜੀ ਇਹਦਾ ਕਲੀਆਂ ਵਾਲਾ ਲਹਿੰਗਾ। ਤੇ ਨੀਚੇ ਆਪਾਂ ਇਹਦੇ ਦਿੱਤੀ ਹੈ ਸਮੋਸਾ ਲੇਸ, ਤੇ ਪੂਰਾ ਇਹ ਕਲੀਆਂ ਵਾਲਾ ਏ। ਤੇ ਇਹਦੇ ਵਿੱਚ ਹੈਗੀਆਂ ਨੇ ਆਪਣੀਆਂ ਟੋਟਲ 24 ਕਲੀਆਂ ਨੇ ਇਹਦੇ ਵਿੱਚ, 24 ਕਲੀਆਂ ਦਾ ਲਹਿੰਗਾ ਇਹ। ਤੇ ਬਹੁਤ ਅੱਛਾ ਇਹਦਾ ਫਲੇਅਰ ਆਇਆ ਏ। ਇਹ ਵੀ ਆਪਾਂ ਜਿਹੜੀ ਸ਼ਿਮਰ ਆ, ਉਹ ਸ਼ਰਟ ਵੀ ਸ਼ਿਮਰ ਫੈਬਰਿਕ ਦੇ ਉੱਪਰ ਆ, ਤੇ ਇਹ ਸ਼ਿਮਰ ਆਪਾਂ ਲਈ ਸੀ ਪਲੇਨ, ਤੇ ਇਹ ਪਲੇਨ ਲੈ ਕੇ ਆਪਾਂ ਡਾਈ ਕਰਵਾਇਆ ਸੀਗਾ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਸੀਰਤ, ਦੁਪੱਟਾ ਦਿਓ।
ਸੋ ਇਹ ਆ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਪਲੇਨ ਰੱਖਿਆ, ਵੈਸੇ ਮੈਂ ਦੁਪੱਟਾ ਪਲੇਨ ਨਹੀਂ ਰੱਖਣਾ ਸੀਗਾ। ਦੁਪੱਟੇ ਦੇ ਉੱਪਰ ਆਪਾਂ ਲਗਾਈ ਹੈ ਇਹ ਗੋਟਾ ਪੱਟੀ, ਕਿਉਂਕਿ ਇਹਦੇ ਵਿੱਚ ਮੈਂ ਇਹਨੂੰ ਪੇਂਟ ਕਰਨ ਦਾ ਸੋਚਿਆ ਸੀ ਜੋ ਕਲਰ ਆਪਣੇ ਇਹਦੇ ਸ਼ਰਟ ਦੇ ਵਿੱਚ ਹੈਗੇ ਨੇ। ਸੋ ਆਹ ਜਿਹੜੇ ਕਲਰਸ ਨੇ ਸ਼ਰਟ ਦੇ ਵਿੱਚ, ਸੋ ਉਹਦਾ ਮੈਂ ਇਹਨੂੰ ਪੇਂਟ ਕਰਨ ਦਾ ਸੋਚਿਆ ਸੀ, ਪਰ ਮੈਨੂੰ ਐਟ ਏ ਟਾਈਮ ਕਿਤੋਂ ਫੈਬਰਿਕ ਪੇਂਟ ਵਧੀਆ ਮਿਲੇ ਨਹੀਂ ਹੈਗੇ, ਸੋ ਫਿਰ ਮੈਨੂੰ ਪੋਸਟਪੋਨ ਕਰਨਾ ਪਿਆ। ਸੋ ਇਹ ਦੁਪੱਟਾ ਹੈ ਜਿਹੜਾ, ਇਹਨੂੰ ਆਪਾਂ ਫੇਰ ਕਦੇ ਪੇਂਟ ਕਰਾਂਗੇ ਨੈਕਸਟ ਕਿਸੇ ਫੰਕਸ਼ਨ ਤੇ ਵੀਅਰ ਕਰਨ ਲਈ। ਸੋ ਹੁਣ ਆਪਾਂ ਇਹਨੂੰ ਇਦਾਂ ਹੀ ਵੀਅਰ ਕਰਨਾ ਪਿਆ ਇਹਨੂੰ। ਸੋ ਨੈਕਸਟ ਹੈਗੀ ਆ ਸੀਰਤ ਦੀ ਆਊਟਫਿਟ। ਸੀਰਤ ਦਾ, ਸੋ ਇਹ ਹੈਗੀ ਆ ਸੀਰਤ ਦੀ ਛੋਟੀ ਜਿਹੀ ਡਰੈਸ, ਇਹ ਸੀਰਤ ਨੇ ਵੀਅਰ ਕੀਤੀ ਸੀਗੀ। ਤੇ ਸੀਰਤ ਦੇ ਵੀ ਪੂਰੀ ਜਿਹੜੀ ਸ਼ਰਟ ਆ, ਇਹਦੇ ਉੱਪਰ ਅੱਗੇ ਐਮਬ੍ਰੋਇਡਰੀ ਆਈ ਆ, ਬੈਕ ਪੱਲੇ ਦੇ ਉੱਪਰ ਐਮਬ੍ਰੋਇਡਰੀ ਆਈ ਆ। ਸੋ ਆ ਦੇਖੋ, ਹਲਕੀ ਹਲਕੀ ਬੂਟੀ ਆ ਜਿਹੜੀ ਇਹਦੀ ਸਲੀਵਸ ਤੇ ਵੀ ਹੈਗੀ ਆ। ਅਗਰ ਇਹੀ ਜੇ ਵਰਕ ਆਪਾਂ ਕਰਵਾਉਣ ਜਾਈਏ ਤਾਂ ਬਹੁਤ ਜ਼ਿਆਦਾ ਮਹਿੰਗਾ ਪੈਂਦਾ, ਤੁਹਾਨੂੰ ਪਤਾ ਹੀ ਹੋਊਗਾ, ਤੁਸੀਂ ਕਰਵਾਉਂਦੇ ਰਹਿੰਦੇ ਹੋਵੋਗੇ ਜਿਹੜੇ ਵੀ। ਇਹ ਹੈ ਇਹਦੇ ਲਟਕਣ। ਸੋ ਸੀਰਤ ਨੂੰ ਮੇਰੇ ਨਾਲ ਦੀ ਸੇਮ ਲਟਕਣ ਵੀ ਚਾਹੀਦੇ ਸੀਗੇ ਤੇ ਸੇਮ ਡਰੈਸ ਚਾਹੀਦੀ ਸੀ। ਸੋ ਇਹ ਆ ਸੀਰਤ ਦਾ ਕਲੀਆਂ ਵਾਲਾ ਲਹਿੰਗਾ, ਤੇ ਇਹਦੇ ਤੇ ਵੀ ਪੂਰੀਆਂ ਕਲੀਆਂ ਆਪਾਂ ਪਾ ਕੇ ਸੇਮ ਐਜ਼ it is ਬਣਾਇਆ ਹੈ। ਤੇ ਸੀਰਤ ਦਾ ਦੁਪੱਟਾ, ਤੇ ਇਹ ਆ ਸੀਰਤ ਦਾ ਛੋਟੂ ਜਿਹਾ ਦੁਪੱਟਾ। ਔਰ ਇਹ ਥੋੜਾ ਜਿਹਾ ਫੈਬਰਿਕ ਆ ਜਿਹੜਾ ਘੱਟ ਸੀਗਾ, ਤਾਂ ਆਪਾਂ ਇਹਦੇ ਵਿੱਚ ਜੋੜ ਪਾ ਕੇ ਨੀਚੇ ਉੱਪਰ ਲੈਸ ਦੇਤੀ ਸੀਗੀ। ਆ ਦੇਖੋ, ਇਹ ਹੈ ਇਹਦਾ ਦੁਪੱਟਾ। ਤੇ ਨੈਕਸਟ ਆਊਟਫਿਟ ਹੈਗਾ ਜਿਹੜਾ ਆਪਾਂ ਜਾਗੋ ਤੇ ਵੀਅਰ ਕੀਤਾ ਸੀਗਾ, ਉਹ ਹੈਗਾ ਜੀ ਇਹ। ਇਹ ਹੈਗੀ ਇਹਦੀ ਸਟ੍ਰੇਟ ਸਲਵਾਰ। ਇਹਨੂੰ ਆਪਾਂ, ਮੈਂ ਆਪਣੇ ਲਈ ਸਲਵਾਰ ਬਣਾਈ ਸੀਗੀ ਤੇ ਸੀਰਤ ਲਈ ਮੈਂ ਬਣਾਇਆ ਸੀਗਾ ਲਹਿੰਗਾ। ਤੇ ਇਹ ਹੈ ਜੀ ਸਟ੍ਰੇਟ ਸਲਵਾਰ। ਇਹਦੇ ਨੀਚੇ ਆਪਾਂ ਗੋਟਾ ਪੱਤੀ ਦਾ ਵਰਕ ਕਰਕੇ ਥੋੜੀ ਜਿਹੀ ਡਿਜ਼ਾਈਨਿੰਗ ਦਿੱਤੀ ਹੈ। ਸੋ ਇਹ ਹੈ ਜੀ ਇਹਦੀ ਸ਼ਰਟ। ਪੂਰੀ ਆ ਰਹੀ ਹੈ। ਇਹ ਹੈ ਇਹਦੀ ਸ਼ਰਟ। ਇਹਦੀ ਸ਼ਰਟ ਦੇ ਵਿੱਚ ਵੀ ਆਪਾਂ ਕਲੀਆਂ ਦਿੱਤੀਆਂ ਨੇ ਨੀਚੇ, ਤੇ ਇਹ ਪੂਰੀ ਐਮਬ੍ਰੋਇਡਰੀ ਸੀਗੀ। ਆ ਦੇਖੋ, ਇਹਦੇ ਨੀਚੇ ਇਹ ਮਸ਼ੀਨ ਐਮਬ੍ਰੋਇਡਰੀ ਆ ਸਾਰੀ। ਇਹ ਵੀ ਸਾਰਾ ਫੈਬਰਿਕ ਆ ਜਿਹੜਾ ਆਪਾਂ ਲੈ ਕੇ ਡਾਈ ਕਰਵਾਇਆ ਸੀਗਾ, ਤੇ ਨੀਚੇ ਆਪਾਂ ਇਹਦੇ ਬੀਡਸ ਵਾਲੀ ਲੇਸ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਲੱਗਦੀ ਆ, ਔਰ ਇਹਦੇ ਨਾਲ ਬਹੁਤ ਪਿਆਰੀ ਲੱਗ ਰਹੀ ਸੀ। ਰਾਤ ਦੇ ਫੰਕਸ਼ਨ ਦੇ ਉੱਪਰ ਬਹੁਤ ਸੋਹਣਾ ਲੱਗ ਰਿਹਾ ਸੀ ਇਹ ਕਲਰ ਵੀ, ਔਰ ਇਹਦੀ ਜਿਹੜੀ ਫਲੇਅਰ ਆ ਬਹੁਤ ਅੱਛਾ ਲੱਗ ਰਿਹਾ ਸੀ। ਤੇ ਆ ਨੇ ਇਹਦੀਆਂ ਸਲੀਵਸ ਦਾ ਡਿਜ਼ਾਈਨ, ਤੇ ਆ ਹੈ ਜੀ ਇਹਦਾ ਬੈਕ ਦਾ ਡਿਜ਼ਾਈਨ।
ਬੈਕ ਆਪਾਂ ਇਹਦਾ ਥੋੜਾ ਜਿਹਾ ਡੀਪ ਰੱਖਿਆ ਸੀਗਾ, ਉੱਪਰ ਲਟਕਣ ਦੇ ਕੇ, ਨੀਚੇ ਆਪਾਂ ਬੜਾ ਤੁਸੀਂ ਰਾਉਂਡ ਕੀ ਹੋਲ ਕਹਿ ਲਓ, ਤੇ ਆ ਇਹਦੇ ਨਾਲ ਲਟਕਣ ਨੇ ਜਿਹੜੇ ਆਪਾਂ design ਕੀਤੇ ਸੀਗੇ। ਸੋ ਇਹ ਹੈ ਜੀ ਇਹਦੀ ਫਾਈਨਲ ਲੁੱਕ ਸਲਵਾਰ ਦੇ ਨਾਲ, ਦੁਪੱਟੇ ਨਾਲ ਮੈਂ ਦਿਖਾਨੀ ਆ ਦੁਪੱਟਾ। ਸੋ ਇਹ ਸੀ ਜੀ ਦੁਪੱਟਾ ਇਹਦਾ, ਇਹ ਵੀ ਆਪਾਂ ਲੈ ਕੇ ਨਾਲ ਡਾਈ ਕਰਵਾਇਆ ਸੀਗਾ ਦੁਪੱਟਾ ਇਹਦਾ। ਤੇ ਦੁਪੱਟਾ ਇਹਦਾ ਸਾਰੇ ਆਲੇ ਦੁਆਲੇ ਦੇ ਟੂ ਸਾਈਡ ਹੋਈ ਆ ਸਾਰੀ, ਜਿਵੇਂ ਇਹਦੇ ਵਿੱਚ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਹੋਈ ਆ, ਉਵੇਂ ਦੁਪੱਟੇ ਦੇ ਉੱਤੇ ਹੋਈ ਆ। ਤੇ ਸੇਮ ਜਿਹੜਾ ਸੂਟ ਆ ਸੀਰਤ ਦਾ ਆਪਾਂ design ਕੀਤਾ ਸੀ। ਸੋ ਸੀਰਤ ਨੂੰ ਚਾਹੀਦਾ ਸੀਗਾ ਜਾਗੋ ਵਾਸਤੇ ਲਹਿੰਗਾ, ਸੋ ਉਹਨੇ ਸਲਵਾਰ ਨਹੀਂ ਬਣਾਉਣੀ ਸੀ, ਸੋ ਉਹਦੇ ਲਈ ਆਪਾਂ ਬਣਾਇਆ ਸੀਗਾ ਲਹਿੰਗਾ। ਤੇ ਇਹਦੇ ਨੀਚੇ ਜਿਵੇਂ ਮੈਂ ਆਪਣੀ ਸਲਵਾਰ ਦੇ ਨੀਚੇ ਡਿਜ਼ਾਈਨਿੰਗ ਕੀਤੀ ਸੀ ਗੋਟਾ ਪੱਟੀ ਦੀ, ਸੋ ਸੇਮ ਡਿਜ਼ਾਈਨਿੰਗ ਮੈਂ ਇਹਦੇ ਉੱਪਰ ਕੀਤੀ ਹੈ ਗੋਟਾ ਪੱਤੀ ਦੀ। ਉੱਪਰ ਹੈਗੀ ਇਲਾਸਟਿਕ ਤੇ ਨਾਲ ਹੈਗੀ ਸੀਰਤ ਦੀ ਸ਼ਰਟ। ਇਹ ਹੈ ਜੀ ਉਹਦੀ ਸੇਮ ਜਿਵੇਂ ਮੈਂ ਬਣਾਇਆ ਉਵੇਂ ਹੀ ਉਹਨੂੰ ਚਾਹੀਦਾ ਸੀ। ਤੇ ਉਹਦੀਆਂ ਸਲੀਵਸ ਦੇ ਵਿੱਚ ਥੋੜਾ ਜਿਹਾ ਕੱਪੜਾ ਘੱਟ ਗਿਆ ਸੀ ਆਪਣੇ ਕੋਲ, ਤਾਂ ਆਪਾਂ ਪਲੇਨ ਕੱਪੜੇ ਦੀ ਵਿੱਚ ਪਾਈਪਿੰਗ ਲੇਸ ਦੇ ਕੇ ਗੋਟਾ ਪੱਤੀ ਦੀ ਤਾਂ ਆਪਾਂ ਇਹਦੀਆਂ ਸਲੀਵਸ ਪੂਰੀਆਂ ਕੀਤੀਆਂ। ਤੇ ਪਿੱਛੇ ਬੱਚਿਆਂ ਦੇ ਨੈਕ ਆ ਜਿਹੜੇ ਉਹ ਮੈਂ ਥੋੜੇ ਛੋਟੇ ਹੀ ਰੱਖਦੀ ਹੁੰਨੀ ਆ, ਪਿੱਛੇ ਇੱਕ ਕੱਟ ਦੇ ਦਿੰਨੇ ਆ ਤਾਂ ਕਿ ਜਿਹੜਾ ਗਲਾ ਹੈ ਬੱਚੇ ਦਾ ਉਹ ਈਜ਼ੀਲੀ ਪੈ ਜਾਵੇ। ਸੋ ਆਹ ਕੱਟ ਪਿੱਛੇ ਹਮੇਸ਼ਾ ਜਿਵੇਂ ਮੈਂ ਸੀਰਤ ਦੇ ਸੂਟ ਦੇ ਵਿੱਚ ਜਾਂ ਟੌਪ ਦੇ ਵਿੱਚ ਦੇ ਦਿੰਨੀ ਆ ਤਾਂ ਕਿ ਇਹ ਖੁੱਲ ਕੇ ਨਾ ਆਰਾਮ ਨਾਲ ਗਲਾ ਪੈ ਜਾਵੇ ਔਰ ਗਲਾ ਇੱਧਰ ਉੱਧਰ ਨਾ ਜਾਵੇ, ਬੱਚਾ ਕੰਫਰਟੇਬਲ ਰਹੇ। ਸੋ ਇਹ ਆ ਉਹਦੇ ਸੂਟ ਦੀ ਫਾਈਨਲ ਲੁੱਕ। ਸੋ ਇਹ ਹੈ ਉਹਦਾ ਛੋਟੂ ਜਿਹਾ ਦੁਪੱਟਾ ਸੀਰਤ ਦਾ। ਪਰ ਸੀਰਤ ਨੇ ਦੁਪੱਟੇ ਤਾਂ ਵੀਅਰ ਨਹੀਂ ਕੀਤੇ ਸੀ ਕਿਉਂਕਿ ਉਹਨੂੰ ਗਰਮੀ ਲੱਗ ਰਹੀ ਸੀ। ਫਰਵਰੀ ਦੀ ਮੈਰਿਜ ਸੀਗੀ, ਪਰ ਫਿਰ ਵੀ ਉਹਨੂੰ ਗਰਮੀ ਲੱਗ ਰਹੀ ਸੀਗੀ, ਤਾਂ ਕਰਕੇ ਉਹ ਥੋੜੀ ਜਿਹੀ ਗਰਮੀ ਜ਼ਿਆਦਾ ਮੰਨਦੀ ਆ। ਸੋ ਇਹ ਦੁਪੱਟਾ ਹੈ ਉਹਦਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਜਾਣਨਾ ਹੈ ਕਿ ਇਹ ਸੂਟ ਹੈ ਜਿਹੜੇ ਆਪਾਂ ਨੂੰ ਕਿੰਨੇ ਚ ਪਏ ਆ ਜਾਂ ਆਪਾਂ ਕਿੰਨੇ ਦਾ ਫੈਬਰਿਕ ਲਿਆ, ਕਿੰਨੀ ਡਾਈ ਪਈ, ਕਿੰਨੀ ਸਟਿਚਿੰਗ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸੂੰਗੀ। ਸੋ ਮਤਲਬ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਨੇ ਇਹ ਆਪਾਂ ਨੂੰ ਪਏ ਨੇ, ਕਿਉਂਕਿ ਇਹਦੀ ਸਟਿਚਿੰਗ ਤਾਂ ਆਪਾਂ ਨੂੰ ਪਈ ਨਹੀਂ ਕਿਉਂਕਿ ਉਹ ਖੁਦ ਸਟਿਚ ਕਰ ਲਏ ਨੇ ਆਪਾਂ। ਤੇ ਦੂਸਰੀ ਆ ਆਪਾਂ ਇਹਦੇ ਵਿੱਚ ਬਹੁਤ ਜ਼ਿਆਦਾ ਕਾਸਟ ਕਟਿੰਗ ਕੀਤੀ ਆ। ਇਹਦੇ ਵਿੱਚ ਮੈਂ ਟਾਫਟਾ ਯੂਜ਼ ਨਹੀਂ ਕੀਤਾ ਹੈਗਾ, ਇਹਦੇ ਵਿੱਚ ਮੈਂ ਡਸ਼ੀਨ ਯੂਜ਼ ਕੀਤੀ ਆ ਕਿਉਂਕਿ ਉਹ ਡਾਈ ਹੋਈ ਹੋਈ ਆਪਾਂ ਨੂੰ ਮਿਲ ਜਾਂਦੀ ਆ, ਟਾਫਟਾ ਆਪਾਂ ਨੂੰ ਡਾਈ ਕਰਾਉਣਾ ਪੈਂਦਾ, ਟਾਫਟਾ ਮਹਿੰਗਾ ਮਿਲਦਾ ਏ।
ਸੋ ਉਹਦੀ ਡਾਈ ਪੈ ਜਾਂਦੀ ਆ। ਸੋ ਇਹ ਡਰੈਸਸ ਦੇ ਵਿੱਚ ਆਪਾਂ ਕਾਫੀ ਜ਼ਿਆਦਾ ਕਾਸਟ ਜਿਹੜੀ ਆ ਉਹ ਘੱਟ ਕੀਤੀ ਆ। ਸੋ ਆਪਾਂ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਇਹ ਨੇ ਜਿਹੜੇ ਉਹ ਰੈਡੀ ਕੀਤੇ ਨੇ। ਤੇ ਅਸੀਂ ਜਿਵੇਂ ਇਹਦੀ ਕਾਸਟ ਵਗੈਰਾ ਦਾ ਕੋਈ ਕੁਐਸਚਨ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ 'ਚ ਜ਼ਰੂਰ ਛੱਡਿਓ ਤੇ ਮੈਂ ਤੁਹਾਨੂੰ ਉਹਦੇ ਨੈਕਸਟ ਵੀਡੀਓ ਇਹਦੇ ਲਈ ਆਪਾਂ ਸਪੈਸ਼ਲ ਬਣਾ ਦਾਂਗੇ ਕਿ ਕੀ ਪ੍ਰਾਈਸ ਤੇ ਲਏ ਆਪਾਂ, ਕਿੱਦਾਂ ਆਪਾਂ ਨੂੰ ਮਿਲੇ। So thank you so much for watching. ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।